ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਪੰਜ ਵਹਿੜਾਂ ਸੇਲ ਕਰਨੀਆਂ, ਵਹਿੜਾਂ ਸਮਝਣੀਆਂ ਵਹਿੜਾਂ ਸਮਝ ਲਿਓ, ਗਾਈਆਂ ਸਮਝਣੀਆਂ ਗਾਈਆਂ ਸਮਝ ਲਿਓ। ਪੰਜ ਆ ਜਿਨ੍ਹਾਂ ਦੇ ਦੋ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਦਿਖਾਉਣੀ ਆ ਤੇ ਦੋ ਜਿਹੜੀਆਂ ਗੱਭਣਾਂ ਦਿਖਾਉਣੀਆਂ ਆ। ਬੱਚੇ ਇਹਨਾਂ ਦੇ। ਆਪਾਂ ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਜੀ।
ਬਾ ਵਧੀਆ ਵੀਰੇ।
ਠੀਕ ਹੈ, ਤੇ ਕਿੱਦਾਂ ਮਾਲ ਚੱਲ ਗਿਆ ਟਾਈਮ ਨਾਲ ਹੀ?
ਉਸੇ ਰੁੱਤ ਨੇ ਚੱਲ ਗਿਆ ਵੀਰੇ, ਅੱਧੇ ਘੰਟੇ ਦੇ ਵਿੱਚ।
ਹਾਂਜੀ
ਅੱਜ ਪੰਜ ਕਰ ਲਈਆਂ।
ਹਾਂਜੀ।
ਹਾਂਜੀ।
ਐਡਰੈਸ ਦੱਸ ਦਿਓ ਪਹਿਲਾਂ ਆਪਣਾ।
ਪਿੰਡ ਮਾਲੋਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਨਾਮ ਕੀ ਵੀਰ ਜੀ ਆਪਣਾ?
ਸਾਹਿਬ ਸਿੰਘ ਵੀਰੇ।
ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਛਿਆਲੀ ਉਨਾਹਠ ਇਕਤਾਲੀ ਜ਼ੀਰੋ ਸੱਤ।
ਠੀਕ ਹੈ, ਦੋ ਗੱਭਣਾਂ ਵਿੱਚੋਂ।
ਦੋ ਗੱਭਣਾਂ, ਸੱਤਾਂ ਮਹੀਨਿਆਂ ਦੀ ਗੱਭਣ ਆ, ਆ
ਦੋ ਗੱਭਣਾਂ।
ਠੀਕ ਹੈ, ਠੀਕ ਹੈ।
ਵੀਹ ਦਿਨ ਕੱਚੀ ਆ। ਹਾਂਜੀ।
ਤਾਂ ਅੱਜ ਤੋਂ ਸ਼ੁਰੂਆਤ ਕਰੀਏ ਹਨਾ।
ਹਾਂਜੀ।
ਇਹ ਕਿੰਨੇ ਚਿਰ ਦੀ? ਸੱਤਾਂ ਮਹੀਨਿਆਂ ਦੀ ਗੱਭਣ?
ਸੱਤਾਂ ਦੇ ਉੱਤੇ ਸੱਤਾਂ ਮਹੀਨਿਆਂ ਦੀ ਆਪਾਂ ਗਰੰਟੀ ਦੇਵਾਂਗੇ, ਚੈੱਕ ਪਾਸ ਕਰਾ ਕੇ ਕੋਈ ਲੈ ਕੇ ਜਾਵੇ।
ਸਾਢੇ ਸੱਤਾਂ ਦੀ ਹੈ ਜੀ।
ਅੱਛਾ, ਤੁਸੀਂ ਚੈੱਕ ਕਰਾਈ ਆ?
ਹਾਂ, ਚੈੱਕ ਕਰਾਈ ਵੀਰੇ।
ਠੀਕ ਆ, ਤੁਹਾਡੇ ਡਾਕਟਰ ਨੇ ਚੈੱਕ ਕੀਤੀ ਤੇ ਜਿਹਨੇ ਲੈ ਕੇ ਜਾਣੀ ਉਹ ਵੀ ਚੈੱਕ ਕਰਾਵੇ।
ਹਾਂਜੀ ਹਾਂਜੀ, ਸਾਡੇ ਡਾਕਟਰ ਆਪਣੀ ਚੈੱਕ ਕਰਾ ਕੇ ਲੈ ਕੇ ਜਾ ਵੀਰੇ।
ਆਪਣੀ ਚੈੱਕ ਕਰਾ ਕੇ ਤਸੱਲੀ ਕਰੇ ਪੂਰੀ।
ਤੇ ਦੁੱਧ ਨਹੀਂ ਦਿੰਦੀ?
ਦੁੱਧ ਤੋਂ ਛੱਡੀ ਵੀਰੇ, ਮੱਠੀ
ਸੂਆ?
ਦੁੱਧ ਛੱਡੀ ਆ।
ਪੈਰੀ ਦੋ ਕਿਲੋ ਦਿੰਦੀ ਤਾਂ ਅਸੀਂ ਤੀਸਰੇ ਸੂਏ ਸੂਣਾ ਹਰਕੇ ਨੇ।
ਅੱਛਾ, ਤੀਸਰੇ ਸੂਆ।
ਹਾਂਜੀ।
ਖੋਲੋ ਵੀਰ ਜੀ ਇਹਨੂੰ। ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਕਰ ਲਓ। ਬਾਕੀ ਦੁੱਧ ਨਹੀਂ ਦਿੰਦੀ ਹੁਣ। ਥਣ ਵੀਰ ਜੀ ਠੀਕ ਆ, ਕੋਈ ਵਾਧ ਘਾਟ ਤਾਂ ਨਹੀਂ ਹੈਗੀ?
ਓਕੇ ਵੀਰੇ, ਥਾਣ
ਥਣ ਓਕੇ,
ਆਹ ਵੇਖੋ ਜੀ, ਤੇ ਹੈ ਠੰਡੀ ਠੰਡੀ ਆ ਵੀਰ ਜੀ।
ਠੰਡੀ ਤੇ
ਬਿਲਕੁਲ ਠੰਡੀ।
ਜਾਣ ਦੋ, ਜਾਣ ਦੋ। ਆਹ ਵੇਖੋ ਜੀ, ਆਉਣ ਦੋ। ਬਾਕੀ ਮਾੜੇ ਜਿਹੇ ਥਣ ਦਿਖਾ ਦਈਏ ਕਰਾਂ। ਆਹ ਵੇਖੋ ਜੀ ਥਣ, ਜਾਣ ਦੋ, ਲੈ ਜਾਓ। ਦੁੱਧ ਵੀਰ ਜੀ ਕਿੰਨਾ ਕੁ ਚੋਂਦੀ ਰਹੀ ਏ?
ਇਹ ਵੀਰੇ ਪੰਦਰਾਂ ਸੋਲਾਂ ਕਿਲੋ ਦਿੰਦੀ ਰਹੀ ਦੁੱਧ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ?
ਹਾਂਜੀ। ਮੁੱਲ ਪੰਜੀ ਹਜ਼ਾਰ ਵੀਰੇ।
ਛੋੜ ਕੇ ਨਹੀਂ ਕਰੇਗਾ?
ਦੋ ਹਜ਼ਾਰ
ਦੋ ਹਜ਼ਾਰ ਦੀ ਕਰ, ਤੇਈ ਦੀ ਦੇ ਦਾਂਗੇ।
ਹੋਰ ਕਰ ਦਈਏ ਥੋੜੀ, ਕੱਚੀ ਬੜੀ ਉਹ ਸਾਂਭ ਲੂਗਾ।
ਤੇਈ ਦਾ
ਵੀਹ ਹਜ਼ਾਰ ਦੀ ਦੇ ਦਾਂਗੇ ਵੀਰੇ,
ਜਾ।
ਆ ਵੀਹ ਹਜ਼ਾਰ ਦੀ, ਠੀਕ ਆ।
ਵੀਹ ਹਜ਼ਾਰ।
ਹਾਂ,
ਸੱਤਾਂ ਮਹੀਨਿਆਂ ਦੀ ਚੈੱਕ ਅਗਲਾ ਵੀ ਕਰਾਵੇ ਜਿਹਨੇ ਲੈ ਕੇ ਜਾਣੀ।
ਹਾਂਜੀ ਹਾਂਜੀ,
ਹਾਂਜੀ, ਜਿਹਨੇ ਖਾਣੇ ਆਪਣੀ ਚੈੱਕ ਪਾਸ ਕਰਾ।
ਚਵਾਈ ਵੀਰ ਜੀ ਰੱਸੀ ਪਾ ਕਰਨੀ ਪੈਂਦੀ?
ਉਹ ਰੋਸ ਰੱਸੀ ਪਾ ਕੇ ਵੀਰੇ।
ਬਿਲਕੁਲ।
ਠੀਕ ਆ, ਰੱਸੀ ਪਾ ਕੇ।
ਹਾਂਜੀ।
ਤੇ ਦੂਜੇ ਨੰਬਰ ਵਾਲੀ ਜਿਹੜੀ?
ਇਹ ਵੀਰੇ ਵੀਹ ਦਿਨ ਕੱਚੀ ਆ।
ਵੀਹ ਦਿਨ ਲੈਂਦੀ ਜੇ, ਵੀਹ ਦਿਨ ਕੱਚੀ ਆ।
ਅੱਛਾ, ਵੀਹ ਦਿਨ, ਵੀਹ ਦਿਨ ਲੈ ਜੂਗੇ ਜੇ ਹੋਰ।
ਹਾਂਜੀ ਹਾਂਜੀ,
ਹਾਂਜੀ,
ਠੀਕ ਆ, ਇਹ ਵੀ ਚੈੱਕ ਕਰਾਈ ਤੁਸੀਂ?
ਚੈੱਕ ਕਰਾਈ।
ਬਿਲਕੁਲ ਜੀ।
ਠੀਕ ਆ, ਤੇ ਕਿੰਨਾ ਕੁ ਦੁੱਧ ਚੋਂਦੀ ਰਹੀ ਆ?
ਬਾਰਾਂ ਤੇਰਾਂ ਕਿਲੋ ਦੇ ਦੂਗੀ ਇਹਨੇ।
ਇਹ
ਠੀਕ ਆ ਜੀ,
ਠੰਡੀ ਤੇਰੀ ਆ,
ਬਾਰਾਂ ਕਿਲੋ ਦੀ ਗਾਰੰਟੀ ਹੈਗੀ ਆ ਜੀ।
ਠੀਕ ਆ।
ਠੰਡੀ ਤੇਰੀ ਆ ਭਾਵੇਂ
ਹਾਂ,
ਸੂਆ ਇਹਦਾ ਕਿੰਨਵਾਂ ਵਾ?
ਇਹਨੇ ਵੀ ਤੀਸਰੇ ਸੂਣਾ ਆ।
ਤੀਜੇ ਸੂਏ।
ਤੋਰੋ ਇਹਨੂੰ ਵੀ, ਖੋਲੋ ਜੀ।
ਆਹ ਵੇਖੋ ਜੀ, ਬਾਕੀ ਸੋਹਣੀ ਆ ਇਹ ਵੀ। ਬਾਕੀ ਨਵਾਈਆਂ ਨਵੂਈਆਂ ਨਹੀਂ ਠੰਡ ਦਾ ਕਰਕੇ।
ਆਵੇ ਉਹ ਨਿਆਣਾ ਉਹ ਠੰਡ ਦਾ ਕਰਕੇ।
ਹਾਂਜੀ ਹਾਂਜੀ। ਜਰਸੀ 'ਚ ਪੱਖ ਰੱਖਦੀ ਆ ਤੇ ਵੀਹ ਕੁ ਦਿਨ ਵੀਰ ਦੱਸਦਾ ਵਾ, ਵੀਹ ਤੋਂ ਹੋ ਸਕਦਾ ਪੰਜੀ ਵੀ ਖੜ ਸਕਦੀ ਆ ਤੇ ਪਹਿਲਾਂ ਵੀ ਸੂ ਸਕਦੀ ਆ। ਆਹ ਵੇਖੋ, ਕਰੋ ਚੈੱਕ ਜੀ, ਵੇਖੋ ਜੀ। ਬਾਕੀ ਮੁੱਲ ਵੀਰ ਕਹਿੰਦਾ ਵੀ ਨਿੱਕੇ ਨਿੱਕੇ ਹੀ ਕਰਨੇ ਆ।
ਬਾਅਦ ਦੇ ਹੀ ਦੇਣੇ ਆ।
ਵੀਹ ਦਿਨ ਦੀ ਕੱਚੀ ਆ, ਸੂਆ ਇਹਨੇ ਤੀਜਾ ਸੂਣਾ ਜੇ। ਆਹ ਵੇਖੋ ਜੀ, ਸੰਭਾਲ ਥੋੜੀ ਜਿਹੀ ਘੱਟ ਹੋਈ ਆ ਪਹਿਲਾਂ ਲੱਗਦਾ ਜੀ। ਆਹ ਵੇਖੋ, ਆ ਜਾਓ, ਜਾਣ ਦੋ ਜਾਣ ਦੋ। ਥਣਾ ਥਣਾ ਦੀ ਓਕੇ ਵੀਰ ਜੀ?
ਓਕੇ ਓਕੇ ਵੀਰੇ, ਆਪਣੀ ਚੈੱਕ ਪਾਸ ਕਰਕੇ ਵੀ ਲੈ ਕੇ
ਮੈਂ ਨਾ ਜਿੱਦਾਂ ਮਰਜ਼ੀ ਕੋਈ ਪਾਸ ਕਰਾ ਕੇ ਲੈ।
ਠੀਕ। ਤੇ ਕਿੰਨਾ ਮੁੱਲ ਕਰਨਾ ਜੀ?
ਤੀਹ ਹਜ਼ਾਰ ਵੀਰੇ।
ਛੋੜ ਕੇ ਨਹੀਂ ਕਰ ਦੇਗਾ?
ਦੋ ਹਜ਼ਾਰ
ਦੋ ਹਜ਼ਾਰ ਦੇ ਕਰ ਲੈਣ ਦੇਣਾ ਮੈਂ।
ਹੋਰ ਕਰ ਦੇ,
ਦੋ ਹਜ਼ਾਰ ਛੱਡਾਂਗੇ।
ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰੇ,
ਕਰਦੇ ਹੋਰ ਕਰ ਦੇ। ਹੈਂ,
ਸਤਾਈ ਦੀ।
ਸਤਾਈ ਹਜ਼ਾਰ ਦੀ।
ਪੰਜੀ ਦੀ ਨਾ ਕਰ ਦਈਏ?
ਉਹ ਨਹੀਂ, ਚੱਲ
ਨਹੀਂ
ਕਰਦੇ ਪੰਜੀ ਦੀ।
ਤੂੰ ਕਹਿ ਤਾਂ ਦੇ ਦੇਣਾ ਫਿਰ।
ਕਰਦੇ ਜੇ ਤੂੰ ਕਹਿ ਤਾ।
ਪ੍ਰਧਾਨ ਸਾਹਿਬ ਜੇ ਤਾਂ ਨਹੀਂ ਕਰੀਦੀ ਹੁੰਦੀ।
ਨਹੀਂ, ਅਸੀਂ ਬਿਲਕੁਲ ਜਾਇਜ਼ ਮੁੱਲ ਕਰਨਾ ਵੀ ਜਿਹੜਾ
ਚੱਲ ਦੇ ਤੂੰ।
ਬਾ ਠੀਕ, ਪੰਜੀ ਹਜ਼ਾਰ ਦੀ ਜਾਣਦੇ।
ਅੱਧੇ ਘੰਟੇ ਦੇ ਘੰਟੇ ਦਾ ਆਪਾਂ ਡੰਗਰ ਦੇ ਦੇਣੇ ਆ।
ਪੰਜੀ ਹਜ਼ਾਰ ਦੀ।
ਹਾਂ ਠੀਕ ਆ।
ਹਾਂਜੀ।
ਤੇ ਅਗਲੀ ਤੋਕੜ ਆ ਗਈ।
ਤੋਕੜ ਵੀਰੇ,
ਹਾਂਜੀ,
ਦੁੱਧ ਕਿੰਨਾ ਵੀਰ ਜੀ?
ਛੇ ਕਿਲੋ ਦੁੱਧ ਤੇ ਪੰਜ ਦੀ ਗਰੰਟੀ, ਠੰਡੀ ਧੀਰੀ ਹੈ ਵੀ।
ਛੇ ਕਿਲੋ ਦੀ ਗਰੰਟੀ।
ਤੇ ਰੱਸੀ ਪਾ ਕੇ ਚਵਾਈ ਕਰਨੀ ਪੈਂਦੀ।
ਨਾ ਨਾ, ਇੰਦਾ ਇੰਦਾ ਆਪਾਂ ਨਿਆਣਾ ਨਿਕਾ ਰਿਹਾ, ਬਿਠਾ ਦਿੰਨੇ, ਕੋਈ ਗੱਲ ਨਹੀਂ ਆਵੇ।
ਏਦਾਂ ਭਾਵੇਂ ਬਹਿ।
ਆਹ ਵੇਖੋ ਜੀ,
ਆਵੇ।
ਆ ਵੇਖੋ ਜੀ, ਜਿਸ ਤਰ੍ਹਾਂ ਮਰਜ਼ੀ ਵੇਖੋ।
ਹਾਂ, ਇੱਧਰ ਬੈ ਆ ਆ ਜਾ।
ਜਿੱਧਰੋਂ ਮਰਜ਼ੀ ਬਹਿ ਜਾਓ, ਦੋ ਦੋ ਜਾਣੇ ਬਹਿ ਜਾਓ ਭਾਵੇਂ। ਲੈ ਪੰਜ ਕਿਲੋ ਦੁੱਧ ਭਾਵੇਂ ਦੋਵੇਂ ਜਾਣੇ ਪਾਸੇ ਬਹਿ ਕੇ ਚੋ।
ਆ ਭਾਵੇਂ ਵੇਖੋ।
ਹਾਂਜੀ,
ਹਾਂਜੀ,
ਤੋਰੋ ਇਹਨੂੰ ਜੀ।
ਤੋਰ ਪ੍ਰਧਾਨ।
ਆਹ ਵੇਖੋ, ਜ- ਸੋਹਣੀ ਆ, ਨਸਲ ਵਾਲੀ ਆ, ਸੰਭਾਲ ਥੋੜੀ ਜਿਹੀ ਮਾਲ ਦੀ ਘੱਟ ਹੋਈ ਆ।
ਸੰਭਾਲ ਨਹੀਂ।
ਬਾਕੀ ਸਾਂਭ ਨਾਲ ਦੁੱਧ ਵੱਧ ਵੀ ਸਕਦੀ ਕਿ ਨਹੀਂ ਵੱਧ ਸਕਦੀ?
ਵਧੂਗੀ ਵੀਰੇ, ਵਧੂਗੀ।
ਵਧੂਗੀ ਜੀ।
ਠੀਕ ਆ, ਜਾਣ ਦਿਓ ਜੀ। ਆਹ ਵੇਖੋ ਜੀ, ਬਾਕੀ ਸੋਹਣੀ ਸੁਨੱਖੀ ਪੂਰੀ ਆ, ਥਣ ਵੀ ਸੋਹਣੇ ਲੱਗੇ ਆ।
ਆ ਜਾ
ਪੰਜ ਕਿਲੋ ਦੁੱਧ ਆ ਇਸ ਟਾਈਮ ਤੇ ਇਹਦਾ। ਆ ਜਾ ਵੀਰ, ਮੋੜ ਲਿਆ।
ਆ ਜਾ।
ਇਹਦਾ ਸੂਆ ਕਿੰਨਵਾਂ ਹੋਊਗਾ?
ਇਹ ਦੂਸਰਾ ਵੀਰੇ ਸੂਆ ਦਾ।
ਦੂਜਾ ਸੂਆ।
ਠੀਕ ਆ, ਜਾਣ ਦੋ।
ਇਹ ਸਾਹਮਣੇ ਲੱਸੀ ਤਾਂ
ਥਣ ਸੋਹਣੇ ਲੱਗੇ ਆ ਜੀ। ਥਣਾਂ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ?
ਨਾ ਵੀਰੇ, ਜਿੰਨੇ ਆਪਣੇ ਖਾਣੇ ਦੋ ਡੰਗ ਚੋਗੇ, ਤਿੰਨ ਡੰਗ ਚੋਗੇ ਲੈ ਕੇ ਵਿੱਚ ਕਰਾ।
ਨਾ ਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਇਹਦਾ?
ਹਾਂਜੀ,
ਮੁੱਲ ਤੇਰਾਂ ਹਜ਼ਾਰ ਵੀਰੇ।
ਛੋੜ ਕਿੰਨੀ ਕਰ ਦੇਗਾ?
ਤਿੰਨ ਹਜ਼ਾਰ ਛੋੜ, ਦਸ ਹਜ਼ਾਰ ਦੀ ਦੇ ਦੇਣੀ ਆਪਾਂ, ਦਸ ਹਜ਼ਾਰ।
ਦਸ ਹਜ਼ਾਰ ਦੀ। ਅੰਦਰ ਹੋ ਜੂ ਥੋੜੀ ਬਹੁਤੀ ਕਿ ਨਹੀਂ?
ਨਹੀਂ, ਸੌ ਦੋ ਸੌ ਕਰ
ਪ੍ਰਧਾਨ ਨੇ ਕਰ ਦੇਣੀ ਛੋੜ ਖੁੱਲੀ। ਪ੍ਰਧਾਨ ਸਾਹਿਬ ਕਰਾਉ- ਕਰਾਉਣੀ ਹੁਣ ਪ੍ਰਧਾਨ ਕੋ ਛੋੜ।
ਪੰਜ ਸੌ ਰੁਪਇਆ ਛੱਡ ਦਾਂਗੇ, ਪੰਜ ਸੌ ਛੱਡ ਦਾਂਗੇ।
ਪ੍ਰਧਾਨ ਸਾਹਿਬ ਇੱਧਰ ਵੇਖਿਓ ਮਾੜਾ ਜਿਹਾ, ਉਹ ਪਹਿਲਾਂ ਵੇਖ ਲਓ।
ਇੱਕ ਮਿੰਟ ਜੀ।
ਵੇਖ ਲਾ ਜੀ।
ਕਿੰਨੀ ਛੋੜ ਕਰਨੀ ਦਸ ਹਜ਼ਾਰ ਚੋਂ?
ਨਹੀਂ ਯਾਰ, ਠੀਕ ਆ।
ਨਹੀਂ ਕਰਦੇ ਉਹਨੇ ਪੰਜ ਸੌ।
ਨੌ ਦੀ ਮੈਂ ਦੇ ਦਿੰਦੇ ਆ, ਨੌ ਦੀ ਦੇ ਦੇ,
ਜਾਂ ਨੌ ਦੀ ਦੇ ਦੂੰਗਾ।
ਦਲੇਰੀ ਫੇਰ ਵੱਧ ਉਹ ਕਰ ਗਿਆ ਈ ਉਹ।
ਨੌ ਦੀ ਦੇ ਦੇਣੀ ਆ,
ਨੌ ਦੀ ਕਹਿਤੀ ਉਹਨੇ, ਤੂੰ ਫੇਰ ਨਹੀਂ ਕੀਤੀ।
ਨੌ ਦੀ ਦੇ ਦੇਣੀ ਆ, ਨੌ ਦੀ ਦੇ ਦੇ।
ਲੈ ਵੀ ਨੌ ਦੀ। ਅੱਗੇ ਆ ਜਿਹੜੀ ਆ ਗਈ ਸੂਈ ਆ,
ਹਾਂਜੀ,
ਸੂਈ ਕੱਲ ਦੀ
ਸਿੰਘਾਂ
ਤਾਜੀ
ਸੂਈ ਵੀਰੇ।
ਸਿੰਘਾਂ ਵਾਲੀ, ਝੁੰਗੇ ਸਿੰਘ ਆ ਕਿ ਦੂਜੇ ਆ?
ਹਾਂਜੀ ਹਾਂ, ਝੁੰਗੇ ਹੀ ਆ।
ਬੱਚਾ ਕੀ ਮਗਰ ਦੇ
ਉਹ ਬੱਚਾ ਜੋ
ਬੱਚਾ, ਹਾਂ ਬੱਚਾ ਜੀ।
ਆ ਉਰਲਾ?
ਆਹ ਵੱਛਾ ਇਹਦਾ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਠੰਡੀ ਤੇਰੀ। ਇਹਦੇ ਕੋਲ ਅੱਠ ਕਿਲੋ ਬੋਲੀ ਵੀਰੇ।
ਅੱਠ ਕਿਲੋ ਬੋਲੀ।
ਅੱਠ ਕਿਲੋ।
ਹਾਂਜੀ।
ਠੀਕ ਹੈ, ਨਾੜੂ ਤੇ ਹੀ ਅਜੇ ਬੱਚਾ।
ਹੂੰ।
ਬਿਲਕੁਲ ਬਿਲਕੁਲ।
ਤੋਰੋ ਇਹਨੂੰ ਜੀ।
ਤੋਰ ਪ੍ਰਧਾਨ।
ਆਹ ਨਾੜੂ ਵੇਖ ਲਓ ਨਾਲ ਜੇ ਬੱਚਾ, ਕਰੋ ਚੈੱਕ। ਆਹ ਵੇਖੋ, ਸਿੰਗ ਲੱਗਾ ਇਹਨੂੰ।
ਠੰਡੀ ਤੇਰੀ ਇੰਦਾ ਭਾਵੇਂ।
ਏਦਾਂ ਵੇਖੋ,
ਰੱਸੀ ਤੇ ਨਹੀਂ ਪਾਉਣ ਦੀ ਲੋੜ।
ਨਾ ਨਾ, ਇੰਦਾ ਇੰਦਾ।
ਜਿਸ ਤਰ੍ਹਾਂ ਮਰਜ਼ੀ ਦੋ, ਭਾਵੇਂ ਦੋ ਜਣੇ ਬਹਿ ਕੇ ਚੋ।
ਆਹ ਵੇਖੋ ਜੀ, ਠੰਡੀ ਧੀਰੀ, ਜਾਣ ਦੋ ਭਾਜੀ, ਜਾਣ ਦੋ। ਆਹ ਵੇਖੋ ਜੀ, ਬਾਕੀ ਸੂਈ ਤਾਜੀ ਆ, ਥੋੜੀ ਲੱਗਦਾ ਲੱਪੇ ਦੇ ਵਿੱਚ।
ਲੱਪਾ ਦਾ ਬੱਚਾ ਕੱਲ ਦੀ ਕੱਲ ਦੀ ਕੱਲ ਦੀ ਸੂਈ ਵੀਰੇ।
ਕਿੱਦਣ? ਕੱਲ ਦੀ ਸੂਈ ਆ? ਕੱਲ ਦੀ।
ਹਾਂਜੀ।
ਹਾਂ,
ਠੀਕ, ਜੇਰ ਜੂਰ ਪਾਤੀ।
ਜੇਰ ਵਧੀਆ।
ਬਿਲਕੁਲ ਸਹੀ।
ਆਹ ਵੇਖੋ ਜੀ, ਫਿਕਸ ਆਰਡਰ ਵਾਲੀ ਆ। ਮੁੱਲ ਵੀਰ ਦੇ ਬਿਲਕੁਲ ਨਿੱਕੇ ਨਿੱਕੇ ਆ।
ਤੀਹ ਹਜ਼ਾਰ ਵੀਰੇ ਮੁੱਲ ਇਹਦਾ।
ਤੀਹ ਹਜ਼ਾਰ
ਹਾਂਜੀ।
ਹਾਂਜੀ,
ਛੋੜ ਕੇ ਨਹੀਂ ਕਰਨੀ?
ਛੋਟ ਕਰ ਦਾਂਗੇ।
ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰੇ।
ਪ੍ਰਧਾਨ ਨੇ ਹੋਰ ਕਰ ਦੇਣੇ ਵੀਰ।
ਯਾਰ ਪ੍ਰਧਾਨ ਕੋ ਕਰਾ ਲਾ ਕਰ।
ਪ੍ਰਧਾਨ ਦੀਆਂ ਦਲੇਰੀਆਂ ਵੇਖੀ ਤੂੰ ਜਦੋਂ ਤਾਂ।
ਪ੍ਰਧਾਨ ਕਰ ਦੇ ਯਾਰ ਹੁਣ।
ਪ੍ਰਧਾਨ ਸਾਹਿਬ ਕਰ ਦਲੇਰੀ।
ਸਤਾਈ ਦੀ ਹੈ ਨਾ
ਹਾਂਜੀ।
ਆਹੋ,
ਯਾ ਯਾਰ ਹੋਰ ਘਟਾ ਦੇ
ਅੱਛਾ।
ਹਜ਼ਾਰ ਹਜ਼ਾਰ ਹੀ ਘਟਾਉਂਦਾ ਯਾਰ ਵੇ ਪ੍ਰਧਾਨ।
ਹਜ਼ਾਰ ਰੁਪਿਆ
ਓਏ ਪੰਜੀ ਦੀ ਜਾਨ ਦੇ।
ਤੈਨੂੰ ਪ੍ਰਧਾਨ ਬਣਾਇਆ ਯਾਰ, ਛੋੜ ਤੇ ਵੱਡੀ ਕਰ
ਜਾਣ ਦੇ ਪੰਜੀ ਦੀ।
ਪੰਜੀ
ਚੱਲ ਪੰਜੀ ਦੀ ਯਾਰ ਦੇ ਦਾਂਗੇ, ਪੰਜੀ ਦੀ।
ਹੈਂ, ਹੋਰ ਕਰਦੀ ਬਾਅਦ ਚ।
ਪੰਜੀ ਹਜ਼ਾਰ ਦੀ ਦੇ ਦਾਂਗੇ।
ਚੱਲ ਮੌਕੇ ਤੇ ਛੋਟ ਕਰ ਦਾਂਗੇ।
ਮਾਂ ਤਾਨ ਰੱਖਾਂਗੇ ਵੀਰੇ, ਮੌਕੇ ਤੇ ਮਾਂ ਤਾਨ ਰੱਖਾਂ।
ਫੋਨ ਲਾ ਲਈ।
ਹਾਂਜੀ, ਮਾਂ ਤਾਨ ਕਰਾਂਗੇ।
ਪ੍ਰਧਾਨ ਦਿਲ ਵੱਡਾ ਰੱਖ, ਮੁੰਡਾ ਵੇਲਾ ਵੱਧ ਛੋੜ ਕਰ ਦਿੰਦਾ ਤੈਨੂੰ।
ਉਹ ਤੁਹਾਨੂੰ ਪਤਾ ਹੀ ਆ,
ਮਾਲ ਮਿਲਦਾ ਨਹੀਂ ਵੀਰੇ।
ਮਾਲ ਬੜਾ ਔਖਾ ਮਿਲਦਾ।
ਠੀਕ ਹੈ, ਤੇ ਅਗਲੀ ਜਿਹੜੀ
ਇਹ ਥੱਲੇ ਵੀਰੇ ਤੇਰਾਂ ਕਿਲੋ ਦੁੱਧ ਹੀ ਹੋ
ਤੇਰਾਂ ਕਿਲੋ ਮੌਕੇ ਦੇ
ਤੇਰਾਂ ਕਿਲੋ।
ਤੇ ਹਫਤੇ ਦੀ ਸੂਈ ਹੋ,
ਉੱਤੇ,
ਹਾਂਜੀ,
ਹਫਤੇ ਦੀ ਸੂਈ ਤੇ ਤੇਰਾਂ ਕਿਲੋ ਦੁੱਧ ਹੀ ਹੋ।
ਹਫਤੇ ਦੀ, ਇੱਕ ਹਫਤਾ ਮਗਰ ਕਈ
ਮਗਰ ਬੱਚਾ ਕੀ ਇਹਦੇ?
ਵੱਛੀ ਓਏ
ਓਏ
ਵੱਛੀ ਆ। ਵੇਖੋ, ਵੱਛੀ ਵੀ ਸੋਹਣੀ ਆ, ਵੱਛੀ ਵੀ ਚੰਗੀ ਨਸਲ ਵਾਲੀ ਆ ਜੀ। ਆ ਨਾੜੂ ਇਹਦੇ ਨਾਲ ਜੀ।
ਆਹ ਨਾਲ ਹੀ ਉਹਦਾ ਬੱਚਾ ਨਾ।
ਪੂਰੀ ਐ।
ਆ ਵੇਖੋ, ਐਚ ਐਫ ਵੱਛੀ ਆ ਜੀ ਇਹ, ਤੇ ਵੈੜ ਵੀ ਚੰਗੀ ਆ। ਇਹਦਾ ਸੂਆ ਕਿੰਨਾ ਵੀਰ ਜੀ?
ਇਹ ਤੀਸਰੇ ਸੂਏ ਸੂਈ ਵੀਰੇ।
ਅੱਛਾ, ਤੀਸਰੇ ਸੂਏ ਸੂਈ। ਖੋਲੋ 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 ਇਹਨੂੰ ਵੀ।
ਹਾਂਜੀ,
ਤੇਰਾਂ ਕਿਲੋ ਦੁੱਧ ਹੁਣ ਹਾਜ਼ਰ ਆ, ਤੇ ਚਵਾਈ ਰੱਸੀ ਪਾਉਣ ਤੋਂ ਬਿਨਾਂ ਹੀ।
ਯਾਰ ਨਾ ਨਾ, ਇਦਾਂ ਇਦਾਂ
ਏਦਾਂ ਬਿਨਾਂ ਰੱਸੀ ਤੋਂ ਹੀ
ਥਣਾ ਦੀ ਕੋਈ ਬਾਤ ਘਾਟ?
ਯਾਰ, ਦੋ ਡੰਗ ਜਿੱਦਾਂ ਮਰਜ਼ੀ ਕੋਈ ਚੁੱਕ ਲੈ ਜਾਵੇ।
ਦੋ ਡੰਗ ਚੋ ਕੇ ਭਾਵੇਂ ਲੈ ਜੇ ਕੋਈ।
ਠੀਕ ਆ। ਪ੍ਰਧਾਨ ਨੇ ਰੱਸੀ ਨੂੰ ਗੰਢਾਂ ਬਹੁਤ ਟਾਈਟ ਦਿੱਤੀਆਂ ਵਾ ਤੇ ਹੁਣ ਖੁੱਲਦੀਆਂ ਨਹੀਂ ਗੀਆਂ। ਆਹ ਵੇਖੋ, ਜਾਣ ਦੋ ਜੀ।
ਵੇਖ ਲਾ,
ਆਹ ਵੇਖ, ਸੋਹਣੀ ਸੁਨੱਖੀ ਆ, ਵੇਲ ਦੀ ਕਾਫੀ ਲੰਮੀ ਆ, ਥਣ ਬੜੇ ਚੰਗੇ ਲੱਗੇ ਆ ਜੀ। ਆਹ ਵੇਖੋ ਜੀ, ਕਢਾ ਦੋ ਗੇੜਾ ਲੰਮਾ, ਤੋਰੋ ਇਹਨੂੰ ਕਰਾਂ
ਇੱਧਰ ਨੂੰ ਤੋਰਦਾ ਲੰਮੀ
ਆ ਜਾ ਐ ਨੂੰ ਆ ਜਾ।
ਇੱਕ ਗੇੜਾ ਕਢਾਓ ਹੋਰ ਇਹਦਾ।
ਲਓ ਜੀ, ਭਾਵੇਂ ਤਿੰਨ ਕਢਾਓ।
ਕਰੋ ਚੈੱਕ, ਮੋੜ ਲਿਆਓ ਆਜੋ। ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਧਿਆਈ ਆ ਲੱਗਦਾ ਹਨਾ।
ਬਾਹਰ ਡਾਰੀ ਬੰਦ ਹੋਣਾ।
ਆਹ ਵੇਖੋ ਜੀ, ਸੋਹਣੀ ਸੁਨੱਖੀ ਪੂਰੀ ਆ, ਬਾਕੀ ਸਾਂਭਣ ਵਾਲੀ ਆ, ਥੋੜੀ ਜਿਹੀ ਸੰਭਾਲ ਹੋ ਗਈ ਤੇ ਦੁੱਧ ਚੰਗਾ ਚਵਾਈ ਜਾਊਗੀ।
ਆ ਜਾ ਨਾ, ਚੰਗਾ ਥਾਂ ਚਾਹੀਦਾ ਉਹਨੂੰ।
ਦੁੱਧੋਂ ਵਾਜੂ ਵੀਰ ਜੀ ਥੋੜਾ ਪਤਾ?
ਵਧੂ ਵੀਰੇ, ਦੋ ਤਿੰਨ ਕਿਲੋ ਹੋਰ ਵਧੂ ਜਿਹੜੇ ਮੈਲਾ ਮੂਲਾ ਮਾਰਨਾ ਇਹਨੇ।
ਠੀਕ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਵੀਰੇ ਚਾਲੀ ਹਜ਼ਾਰ ਰੁਪਈਆ ਦਾ।
ਮੁੱਲ ਚਾਲੀ ਹਜ਼ਾਰ।
ਤੇ ਛੋੜ ਕਿ ਨਹੀਂ ਕਰ ਦੋਗੇ?
ਪੰਜ ਹਜ਼ਾਰ ਹੀ।
ਪੰਜ।
ਪੈਂਤੀ ਦੀ
ਹਾਂਜੀ।
ਪੈਂਤੀ ਦੀ ਦੇ ਦੇਣੀ।
ਕਰੇਗਾ ਛੋੜ ਪ੍ਰਧਾਨ ਸਾਹਿਬ ਵਿੱਚੋਂ ਕਿ ਨਹੀਂ?
ਵੇਲਾਂ ਅੱਗੇ ਬੜੀ ਕਰਤੀਆਂ ਨੇ।
ਬਹੁਤ ਇਹ ਮੁੰਡੇ ਨੇ ਕਰਤੀ ਆ।
ਚਲੋ ਠੀਕ ਆ ਜੀ, ਬਾਕੀ ਫੋਨ ਲਾਵੇ ਕੋਈ।
ਹਾਂਜੀ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ?
ਨਹੀਂ, ਬਸ ਵੀਰੇ।
ਬਾਕੀ ਫੋਨ ਲਾ ਲਿਓ ਵੀਰ ਨੂੰ। ਆਹੀ ਪੰਜ ਪਸ਼ੂ ਸੇਲ ਕਰਨੇ ਆ। ਆ ਕੇ ਦੋ ਟਾਈਮ ਦੀ ਸੂਏ ਸਵਾਏ ਪਸ਼ੂ ਨੂੰ ਚੋ ਕੇ ਤਸੱਲੀ ਕਰ ਲਿਓ। ਜਿਹੜਾ ਪਸ਼ੂ ਗੱਭਣ ਆ, ਉਹਦੇ ਥਾਂ ਟਿਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਏ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।